ਨਾਲ ਹੀ ਆਪਾਂ ਬੇਟੇ ਨੂੰ ਸਨਮਾਨਿਤ ਵੀ ਕਰਨਾ। Kewal Krishan laddi ਜੀ, ਪ੍ਰੈਜ਼ੀਡੈਂਟ, ਅੰਬੇਡਕਰ mission Gurdaspur.
ਬਹੁਤ ਹੀ ਸਤਿਕਾਰਯੋਗ ਪਿੰਡ kalyanpur ਦੀਆਂ ਮੇਰੀਆਂ ਭੈਣਾਂ, ਮੇਰੇ ਵੀਰ ਔਰ Dr Ambedkar mission ਦੀ ਸਮੁੱਚੀ ਟੀਮ, ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਖਾਸ ਕਰਕੇ ਮੈਂ ਭੈਣਾਂ ਨਾਲ ਔਰ ਇਹਨਾਂ ਬੱਚੀਆਂ ਨਾਲ ਗੱਲ ਕਰਨਾ ਚਾਹੁੰਦਾ, ਕਿਉਂਕਿ ਅਸੀਂ ਮਾਤਾ ਦੇ ਜੀਵਨ ਸੰਘਰਸ਼ ਦੇ ਉੱਪਰ ਤਕਰੀਬਨ ਜਿੰਨੇ ਜਾਣੇ ਬੋਲੇ ਨੇ ਔਰ ਹਰ ਇੱਕ ਨੇ ਮਾਤਾ ਦੇ ਜੀਵਨ ਦੀ ਇੱਕ ਕਹਾਣੀ ਜਿਹੜੀ ਆ ਉਹ ਸਾਨੂੰ ਸੁਣਾਈ ਆ ਕਿ ਮਾਤਾ ਸਾਵਿਤਰੀ ਬਾਈ ਫੂਲੇ ਦੀ ਬਦੌਲਤ ਅਸੀਂ ਸਕੂਲਾਂ ਦੇ ਵਿੱਚ ਜਾਣ ਲੱਗੀਆਂ। ਮਾਤਾ ਸਾਵਿਤਰੀ ਬਾਈ ਫੂਲੇ ਜਦ ਸੜਕਾਂ ਤੇ ਜਾਂਦੇ ਸੀ ਤਾਂ ਮਾਤਾ ਸਾਵਿਤਰੀ ਬਾਈ ਫੂਲੇ ਦੇ ਉੱਪਰ ਗੋਹਾ ਸੁੱਟਿਆ ਜਾਂਦਾ ਸੀ। ਇਹ ਗੱਲਾਂ ਸਾਨੂੰ ਬਾਰ-ਬਾਰ ਕਹੀਆਂ ਗਈਆਂ। ਮਾਤਾ ਸਾਵਿਤਰੀ ਬਾਈ ਫੂਲੇ ਦੇ ਸਸੁਰਾਲ ਨੇ, ਉਹਨਾਂ ਦੇ ਸਹੁਰੇ ਨੇ ਉਹਨਾਂ ਦੇ ਪਤੀ ਨੂੰ ਔਰ ਮਾਤਾ ਸਾਵਿਤਰੀ ਬਾਈ ਫੂਲੇ ਨੂੰ ਘਰੋਂ ਕੱਢ ਦਿੱਤਾ। ਸਾਥੀਓ, ਮੈਂ ਮਾਤਾ ਦੀ ਜਨਮ ਸਾਖੀ ਸੁਣਾਉਣ ਦੇ ਲਈ ਸਟੇਜ ਦੇ ਉੱਪਰ ਨਹੀਂ ਆਇਆ, ਕਿਉਂਕਿ ਅੱਜ ਜੋ ਸਮਾਂ ਚੱਲ ਰਿਹਾ ਉਸ ਸਮੇਂ ਦੇ ਹਿਸਾਬ ਦੇ ਨਾਲ ਅਸੀਂ ਇਹ ਸਮਝਣਾ ਹੈ ਕਿ ਮਾਤਾ ਦਾ ਜੋ ਮਿਸ਼ਨ ਸੀ, ਕਿਆ ਉਹ ਪੂਰਾ ਹੋ ਪਾਇਆ? ਮਾਤਾ ਸਾਵਿਤਰੀ ਬਾਈ ਫੂਲੇ ਸਾਨੂੰ ਸਕੂਲ ਜਾਣ ਦੇ ਲਈ ਪ੍ਰੇਰਿਤ ਕਰਦੇ ਨੇ। ਮਾਤਾ ਸਾਵਿਤਰੀ ਬਾਈ ਫੂਲੇ ਦੇ ਜਦੋਂ ਸਕੂਲ ਜਾਂਦੇ ਆ ਤਾਂ ਉਹਨਾਂ ਦੇ ਉੱਪਰ ਗੋਹਾ ਸੁੱਟਿਆ ਜਾ ਰਿਹਾ। ਲੇਕਿਨ ਅੱਜ ਜੇ ਤੁਸੀਂ ਮੀਡੀਆ ਦੇ ਵਿੱਚ ਵੇਖੋ ਤਾਂ ਅੱਜ 200 ਸਾਲ ਬਾਅਦ ਵੀ ਇਹੋ ਜਿਹੀਆਂ ਵੀਡੀਓ ਆਉਂਦੀਆਂ ਨੇ ਕਿ ਤੁਹਾਡੇ ਸਮਾਜ ਨੂੰ ਗੋਹਾ ਖਾਣ ਦੇ ਲਈ ਮਜਬੂਰ ਕੀਤਾ ਜਾ ਰਿਹਾ। ਔਰ ਉਹ ਸਮਾਜ, ਜਿਹੜਾ ਸਮਾਜ ਮਾਤਾ ਸਾਵਿਤਰੀ ਬਾਈ ਫੂਲੇ ਦੇ ਉੱਪਰ ਗੋਹਾ ਸੁੱਟਦਾ ਸੀ, ਉਹ ਸਮਾਜ ਅੱਜ ਗੋਹੇ ਦੇ ਵਿੱਚ ਵਿਗਿਆਨ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਕੀ ਸਾਥੀਓ, ਅੱਜ ਜਿੰਨਾ ਆਹ ਸਮਾਜ ਬੈਠਾ, ਕੀ ਅਸੀਂ ਮਾਤਾ ਸਾਵਿਤਰੀ ਬਾਈ ਫੂਲੇ ਦੀਆਂ ਗੱਲਾਂ ਨੂੰ ਸਮਝ ਪਾਏ ਆ? ਅੱਜ ਇਸ ਦੇਸ਼ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਆ ਕਿ ਮੁਸਲਮਾਨਾਂ ਨੂੰ ਇਸ ਦੇਸ਼ ਦੇ ਵਿੱਚ ਬਦਨਾਮ ਕੀਤਾ ਜਾ ਰਿਹਾ ਔਰ ਹਰ ਜਗ੍ਹਾ ਖੁਦਾਈ ਕੀਤੀ ਜਾ ਰਹੀ ਆ। ਮੈਂ ਕਹਿੰਦਾ ਤੁਹਾਡੀ ਵੀ ਅੰਬੇਡਕਰੀਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਵੀ ਖੁਦਾਈ ਕਰੀਏ। ਔਰ ਕਿਸ ਚੀਜ਼ ਦੀ ਖੁਦਾਈ ਕਰੀਏ? ਅਸੀਂ ਇਤਿਹਾਸ ਦੀ ਖੁਦਾਈ ਕਰੀਏ। ਇਸ ਦੇਸ਼ ਦੇ ਵਿੱਚ ਮੌਜੂਦਾ ਸਰਕਾਰਾਂ ਕੀ ਕਰ ਰਹੀਆਂ ਨੇ, ਉਸ ਗੱਲ ਦੀ ਖੁਦਾਈ ਕਰੀਏ, ਆਪਣੇ ਸਮਾਜ ਨੂੰ ਜਾਗਰਤ ਕਰੀਏ। ਮਾਤਾ ਸਾਵਿਤਰੀ ਬਾਈ ਫੂਲੇ ਨੇ ਇੱਕ ਕਵਿਤਾ ਲਿਖੀ। ਮਹਾਤਮਾ ਜੋਤੀਰਾਓ ਫੂਲੇ ਜਦੋਂ ਚੌਥੀ ਜਮਾਤ ਦੇ ਵਿੱਚ ਪੜ੍ਹਦੇ ਨੇ ਤਾਂ ਮਹਾਤਮਾ ਜੋਤੀਰਾਓ ਫੂਲੇ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਕਿਉਂ? ਕਿਉਂਕਿ ਤੂੰ ਸ਼ੂਦਰ ਹੈ, ਤੂੰ ਪੜ੍ਹ ਨਹੀਂ ਸਕਦਾ। ਤਾਂ ਮਾਤਾ ਸਾਵਿਤਰੀ ਬਾਈ ਫੂਲੇ ਨੇ ਇੱਕ ਕਵਿਤਾ ਲਿਖੀ। ਉਹਨਾਂ ਨੇ ਲਿਖਿਆ ਕਿ ਜੇ ਗੁਫਾਰ ਮੁੰਸ਼ੀ ਬੇਗ ਔਰ ਲਿੱਜੜ ਸਾਹਿਬ ਨਾ ਹੁੰਦੇ ਤਾਂ ਮਹਾਤਮਾ ਜੋਤੀਰਾਓ ਫੂਲੇ ਕਦੀ ਜੋਤੀਰਾਓ ਫੂਲੇ ਮਹਾਤਮਾ ਕਦੀ ਨਹੀਂ ਸੀ ਬਣ ਸਕਦਾ। ਕਿਉਂ? ਕਿਉਂਕਿ ਜਦ ਉਹਨਾਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਤਾਂ ਇੱਕ ਮੁਸਲਮਾਨ ਔਰ ਇੱਕ ਅੰਗਰੇਜ਼ ਕ੍ਰਿਸਚਨ, ਜਿਨ੍ਹਾਂ ਨੇ ਮਹਾਤਮਾ ਜੋਤੀਰਾਓ ਫੂਲੇ ਦੀ ਫੀਸ ਭਰੀ, ਮਹਾਤਮਾ ਜੋਤੀਰਾਓ ਫੂਲੇ ਨੂੰ ਇੱਕ ਪੇਟੀ ਲੈ ਕੇ ਦਿੱਤੀ, ਇੱਕ ਬਸਤਾ ਲੈ ਕੇ ਦਿੱਤਾ, ਉਹ ਜਿਹੜੀ ਵਿਵਸਥਾ ਸੀ, ਉਸ ਚੀਜ਼ ਬਾਰੇ ਮਾਤਾ ਸਾਵਿਤਰੀ ਬਾਈ ਫੂਲੇ ਲਿਖਦੇ ਨੇ ਕਿ ਜੇ ਇਹ ਦੋ ਸ਼ਖਸੀਅਤ ਨਾ ਹੁੰਦੀਆਂ ਤਾਂ ਮਹਾਤਮਾ ਜੋਤੀਰਾਓ ਫੂਲੇ ਕਦੀ ਮਹਾਤਮਾ ਨਾ ਬਣ ਸਕਦੇ। ਲੇਕਿਨ ਸਾਥੀਓ, ਖਾਸ ਕਰਕੇ ਭੈਣਾਂ ਜਿਹੜੀਆਂ ਸਵੇਰੇ ਬੱਚਿਆਂ ਨੂੰ ਸਕੂਲ ਤੁਸੀਂ ਭੇਜਦੀਆਂ ਜੇ, ਕੀ ਕਦੀ ਇਸ ਗੱਲ ਦੇ ਉੱਪਰ ਗੌਰ ਕੀਤਾ ਕਿ ਮਾਤਾ ਸਾਵਿਤਰੀ ਬਾਈ ਫੂਲੇ ਜਿਹੜੀ ਤੁਹਾਡੇ ਲਈ ਸਿੱਖਿਆ ਦਾ ਪ੍ਰਬੰਧ ਕਰਕੇ ਗਏ, ਉਹ ਸਿੱਖਿਆ ਦੀ ਹਾਲਤ ਕੀ ਆ? ਤੁਸੀਂ ਟੀਵੀ ਦੇਖਦੀਆਂ ਜੇ ਰੋਜ਼, ਇੱਕ ਸਰਕਾਰ ਨੇ ਪਿੱਛੇ ਇੱਕ ਪਾਲਿਸੀ ਬਣਾਈ ਔਰ ਉਹਨੂੰ ਐਜੂਕੇਸ਼ਨ ਪਾਲਿਸੀ ਦੇ ਨਾਂ ਦੇ ਨਾਲ ਪ੍ਰਚਾਰ ਕੀਤਾ ਗਿਆ। ਔਰ ਸਰਕਾਰ ਦਾ ਏਜੰਡਾ ਕੀ ਆ? ਏਜੰਡਾ ਸਰਕਾਰ ਦਾ ਉਹਦੇ ਵਿੱਚ ਬਕਾਇਦਾ, ਜੇ ਤੁਸੀਂ ਉਹਦਾ ਅਨੈਕਸਚਰ 1 ਪੜ੍ਹੋਗੇ ਤਾਂ ਉਹਦੇ ਵਿੱਚ ਲਿਖਿਆ ਕਿ ਸਰਕਾਰ ਦਾ ਅਗਲੇ 10 ਸਾਲਾਂ ਦਾ ਟੀਚਾ ਹੈ ਕਿ ਦੇਸ਼ ਦੇ ਵਿੱਚ 45,000 ਡਿਗਰੀ ਕਾਲਜ ਜਿਹੜੇ ਨੇ, ਉਹਨਾਂ ਨੂੰ ਕਲੋਜ਼ਰ ਔਰ ਮਰਜਰ ਦੀ ਪਾਲਿਸੀ ਦੇ ਤਹਿਤ 15,000 ਤੇ ਲਿਆਉਣਾ। ਅੱਜ ਤੁਹਾਡਾ ਬੱਚਾ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਨ ਜਾਂਦਾ ਹੈ। ਅੱਜ ਟੀਵੀ ਦੇ ਵਿੱਚ ਇੱਕ ਐਡ ਆ ਰਹੀ ਆ ਤੁਹਾਡੇ ਪੰਜਾਬ ਦੇ ਵਿੱਚ, ਟੀਵੀ ਦੇ ਵਿੱਚ ਤੁਸੀਂ ਦੇਖੋਗੇ ਇੱਕ ਐਡ ਆ ਰਹੀ ਆ ਕਿ ਘਰ ਘਰ ਬੱਸ ਆਇਆ ਕਰੇਗੀ ਤੁਹਾਡੇ ਬੱਚਿਆਂ ਨੂੰ ਲੈਣ। ਮਾਤਾ ਸਾਵਿਤਰੀ ਬਾਈ ਨੇ ਸਕੂਲ ਖੋਲ੍ਹੇ ਤੇ ਇੱਥੇ ਕੀ ਚੱਲ ਰਿਹਾ ਕਿ ਘਰ ਘਰ ਬੱਸ ਆਇਆ ਕਰੇਗੀ ਲੈਣ ਔਰ ਉਹ ਬੱਸ ਤੁਹਾਡੇ ਬੱਚਿਆਂ ਨੂੰ ਸਕੂਲ ਪਹੁੰਚਾਏਗੀ। ਉਹ ਕਿਉਂ ਸਕੂਲ ਪਹੁੰਚਾਏਗੀ? ਇੱਕ ਸਾਲ ਬਾਅਦ, 6 ਮਹੀਨੇ ਬਾਅਦ ਬੱਸ ਖਰਾਬ ਹੋਏਗੀ ਔਰ ਉਹ ਬੱਸ ਦੁਬਾਰਾ ਪਿੰਡ ਦੇ ਵਿੱਚ ਨਹੀਂ ਆਏਗੀ ਔਰ ਇਹ ਰਿਪੋਰਟ ਭੇਜੀ ਜਾਊਗੀ ਕਿ ਉਸ ਪਿੰਡ ਦੇ ਵਿੱਚੋਂ ਕੋਈ ਬੱਚਾ ਸਕੂਲ ਨਹੀਂ ਜਾਣਾ ਚਾਹੁੰਦਾ, ਇਸ ਕਰਕੇ ਉਸ ਪਿੰਡ ਦੇ ਸਕੂਲ ਨੂੰ ਬੰਦ ਕਰ ਦਿੱਤਾ ਜਾਏ। ਕਿਆ ਤੁਹਾਡੇ ਹੱਥਾਂ ਦੇ ਵਿੱਚ ਜਿਹੜੀ ਮਾਤਾ ਸਾਵਿਤਰੀ ਬਾਈ ਫੂਲੇ ਐਜੂਕੇਸ਼ਨ ਦੇ ਕੇ ਗਏ, ਕੀ ਉਹ ਐਜੂਕੇਸ਼ਨ ਸੁਰੱਖਿਅਤ ਹੈ? ਬਿਲਕੁਲ ਵੀ ਸੁਰੱਖਿਅਤ ਨਹੀਂ ਹੈ। ਅਸੀਂ ਮਾਤਾ ਸਾਵਿਤਰੀ ਬਾਈ ਫੂਲੇ ਦੀਆਂ ਗੱਲਾਂ, ਹੁਣੇ ਭੈਣਾਂ ਨੇ ਗੱਲ ਕੀਤੀ ਕਿ ਮੱਥੇ ਦੇ ਉੱਪਰ ਸੰਦੂਰ ਜਿਹੜਾ ਉਹ ਲਾਉਣਾ ਇੱਕ ਬਹੁਤ ਵੱਡਾ ਵਹਿਮ ਆ, ਗਲਾਂ ਦੇ ਵਿੱਚ ਮੰਗਲ ਸੂਤਰ ਪਾਉਣਾ ਇੱਕ ਬੜਾ ਵੱਡਾ ਵਹਿਮ ਆ। ਬਹੁਤ ਸਾਰੇ ਕੋਈ ਕਿਸਾਨ ਭਰਾ ਵੀ ਬੈਠੇ ਹੋਣਗੇ। ਇੱਕ ਕੁਝ ਦਿਨ ਪਹਿਲਾਂ ਰਾਜਸਥਾਨ ਦੀ ਇੱਕ ਵੀਡੀਓ ਵਾਇਰਲ ਹੋਈ, ਇੱਕ ਜ਼ਿਮੀਂਦਾਰ ਨੇ ਆਪਣੇ ਖੇਤ ਦੇ ਵਿੱਚ ਸੋਲਰ ਪੰਪ ਲਾਇਆ, ਸੋਲਰ ਪੈਨਲ ਲੱਗੇ ਨੇ ਔਰ ਇੱਕ ਪੰਡਤ ਨੇ ਕਿਹਾ ਕਿ ਸੂਰਜ ਦੇਵਤੇ ਨੂੰ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਹੁੰਦੀ ਆ, ਇਸ ਕਰਕੇ ਸੋਲਰ ਪੈਨਲ ਜਿਹੜੇ ਆ ਤੋੜ ਦਿੱਤੇ ਜਾਣ। ਔਰ ਉਹ ਵੀਡੀਓ ਵਾਇਰਲ ਹੋਈ, ਉਹ ਸੋਲਰ ਪੈਨਲ ਜਿਹੜਾ ਉਹ ਤੋੜ ਰਿਹਾ। ਇੱਕ ਬੰਦਾ ਆ, ਛੋਟੇ ਬੱਚੇ ਜਾਣਦੇ ਆ, ਇੱਕ ਬੰਦਾ, ਤੁਸੀਂ ਵੀਡੀਓ ਵੇਖੀ ਹੋਊਗੀ, ਉਹ ਰੋਟੀ ਫੜਦਾ ਹੈ ਔਰ ਉਹਦੇ ਉੱਤੇ ਗੋਹਾ ਲਾ ਰਿਹਾ, ਜਿੱਦਾਂ ਮਿਊਨੀਜ਼ ਲਾ ਕੇ ਆਪਾਂ ਕੋਈ ਬ੍ਰੈਡ ਖਾਂਦੇ ਆ ਜਾਂ ਕੁਛ ਖਾਂਦੇ ਆ। ਭੈਣੋ, ਸੋਚਣ ਦੀ ਲੋੜ ਆ ਕਿ ਮਾਤਾ ਸਾਵਿਤਰੀ ਬਾਈ ਫੂਲੇ ਜੋ ਦੇਣਾ ਸੀ, ਉਹ ਦੇ ਕੇ ਚਲੇ ਗਏ, ਲੇਕਿਨ ਕੀ ਮਾਤਾ ਸਾਵਿਤਰੀ ਬਾਈ ਫੂਲੇ ਦੀਆਂ ਗੱਲਾਂ ਜੋ ਉਹ ਕਹਿੰਦੇ ਸੀ, ਉਹ ਕਿਆ ਉਹ ਗੱਲਾਂ ਅੱਜ ਜਿਹੜੀਆਂ ਉਹ ਸਮਾਜ ਦੇ ਵਿੱਚ ਇੰਪਲੀਮੈਂਟ ਹੈ ਨੇ? ਤੁਹਾਡੀ ਐਜੂਕੇਸ਼ਨ ਜਿਹੜੀ ਆ, ਸਭ ਤੋਂ ਵੱਡਾ ਖਤਰਾ ਤੁਹਾਡੀ ਐਜੂਕੇਸ਼ਨ ਦੇ ਉੱਪਰ ਆ, ਕਿਉਂਕਿ ਤੁਹਾਡੇ ਮਹਾਂਪੁਰਸ਼ਾਂ ਨੇ ਬਾਰ-ਬਾਰ ਇਹ ਢੰਡੋਰਾ ਪਿੱਟਿਆ ਕਿ ਸਾਡੇ ਸਮਾਜ ਨੂੰ ਜਾਗਰਤ ਹੋਣਾ ਚਾਹੀਦਾ, ਸਾਨੂੰ ਐਜੂਕੇਸ਼ਨ ਹਾਸਲ ਕਰਨੀ ਚਾਹੀਦੀ ਆ। ਲੇਕਿਨ ਅਸੀਂ ਕਹਾਣੀਆਂ ਸੁਣਾਉਣ ਦੇ ਬੜੇ ਸ਼ੌਕੀਨ ਆ, ਅਸੀਂ ਕਹਾਣੀਆਂ ਸੁਣਨ ਦੇ ਬੜੇ ਸ਼ੌਕੀਨ ਆ, ਲੇਕਿਨ ਅਸੀਂ ਕਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਤਥਾਗਤ ਗੌਤਮ ਬੁੱਧ ਨੂੰ ਕਿਸੇ ਨੇ ਆਪਣੇ ਘਰ ਖਾਣੇ ਦੇ ਲਈ ਬੁਲਾਇਆ ਔਰ ਤਥਾਗਤ ਗੌਤਮ ਬੁੱਧ ਜਦ ਖਾਣਾ ਖਾਣ ਬੈਠੇ ਤਾਂ ਉਹਨਾਂ ਦੂਰ ਦੇਖਿਆ ਕਿ ਉਸ ਘਰ ਦੇ ਵਿੱਚ ਕੁਝ ਮਜ਼ਦੂਰ ਜਿਹੜੇ ਨੇ ਉਹ ਬੈਠੇ ਨੇ। ਤਾਂ ਤਥਾਗਤ ਨੇ ਉਸ ਉਪਾਸਕ ਨੂੰ ਪੁੱਛਿਆ, ਕਹਿੰਦੇ, "ਉਹ ਕੌਣ ਨੇ?" ਕਹਿੰਦਾ, "ਜੀ, ਉਹ ਮਜ਼ਦੂਰ ਨੇ।" ਤਥਾਗਤ ਨੇ ਕਿਹਾ, "ਕਿਆ?" ਕਹਿੰਦੇ, "ਉਹਨਾਂ ਨੇ ਖਾਣਾ ਖਾ ਲਿਆ?" ਕਹਿੰਦਾ, "ਜੀ, ਉਹਨਾਂ ਨੇ ਖਾਣਾ ਨਹੀਂ ਖਾਧਾ, ਉਹ ਤੁਹਾਡੇ ਤੋਂ ਬਾਅਦ ਖਾਣਾ ਖਾਣਗੇ।" ਤਥਾਗਤ ਗੌਤਮ ਬੁੱਧ ਕਹਿੰਦੇ, "ਜੇ ਉਹ ਖਾਣਾ ਨਹੀਂ ਖਾਣਗੇ ਤਾਂ ਮੈਂ ਵੀ ਖਾਣਾ ਨਹੀਂ ਖਾਵਾਂਗਾ।" ਸਭ ਤੋਂ ਪਹਿਲਾਂ ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਜ਼ਦੂਰ ਨੂੰ ਉਹਦੀ ਜਿਹੜੀ ਕਿਰਤ ਹੈ ਉਹਦੀ ਜੇਬ ਦੇ ਵਿੱਚ ਚਲੀ ਜਾਣੀ ਚਾਹੀਦੀ। ਇਹ ਤੁਹਾਡੇ ਪੁਰਖਿਆਂ ਦਾ ਇਤਿਹਾਸ ਹੈ, ਇਹ ਤੁਹਾਡੇ ਪੁਰਖਿਆਂ ਦਾ ਇਤਿਹਾਸ ਹੈ ਔਰ ਇਸੇ ਹੀ ਪੁਰਖਿਆਂ ਦੇ ਇਤਿਹਾਸ ਨੂੰ ਇਸ ਦੇਸ਼ ਦੇ ਵਿੱਚ ਦੁਹਰਾਇਆ ਗਿਆ। ਇਸ ਦੇਸ਼ ਦੇ ਵਿੱਚ ਅੰਬੇਡਕਰੀ ਲੋਕਾਂ ਦੇ ਹੱਥਾਂ ਦੇ ਵਿੱਚ ਜਦੋਂ ਸੱਤਾ ਆਈ ਤਾਂ ਇਸ ਸਮਾਜ ਨੂੰ 3-3 ਕਿੱਲੇ ਜ਼ਮੀਨਾਂ ਦਿੱਤੀਆਂ ਗਈਆਂ ਤਾਂ ਕਿ ਤੁਹਾਨੂੰ ਕਿਸੇ ਦੀ ਵਗਾਰ ਨਾ ਕਰਨੀ ਪਏ। ਪਰ ਕੀ ਭੈਣੋ, ਅਸੀਂ ਵਾਕਈ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਦੀ ਸਾਡੇ ਜ਼ਿਹਨ ਦੇ ਵਿੱਚ ਆਈਆਂ ਕਿ ਆਹ ਜਿਹੜਾ ਮੇਰਾ ਬੱਚਾ ਘਰ ਦੇ ਵਿੱਚ, ਜਿਹਨੂੰ ਮੈਂ ਸਵੇਰੇ ਲਾਡ ਦੇ ਨਾਲ ਤਿਆਰ ਕਰਕੇ ਭੇਜਦੀ ਆਂ ਕਿ ਜਾ, ਜਾ ਕੇ ਸਕੂਲ ਦੇ ਵਿੱਚ ਐਜੂਕੇਸ਼ਨ ਲੈ ਕੇ ਆ, ਕੀ ਇਹਦੀ ਐਜੂਕੇਸ਼ਨ ਜਿਹੜੀ ਆ ਉਹ ਸਹੀ ਐਜੂਕੇਸ਼ਨ ਮਿਲ ਰਹੀ ਆ? ਅੱਜ ਯੂਨੀਵਰਸਿਟੀਆਂ ਜਿਹੜੀਆਂ ਨੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਸਕੂਲਾਂ ਨੂੰ ਖਤਮ ਕੀਤਾ ਜਾ ਰਿਹਾ। ਪਿਛਲੀ ਜਿਹੜੀ ਸਰਕਾਰ ਚਲੀ ਗਈ, ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਊਗਾ, ਉਹ ਸਰਕਾਰ ਨੇ 800 ਸਕੂਲ ਬੰਦ ਕਰ ਦਿੱਤੇ। ਤੇ ਤੁਸੀਂ ਮਾਤਾ ਸਾਵਿਤਰੀ ਬਾਈ ਦੇ ਨਾਂ ਤੇ ਜਿੰਨੇ ਮਰਜ਼ੀ ਢੋਲ ਵਜਾਈ ਜਾਓ, ਜਿੰਨੇ ਮਰਜ਼ੀ ਉਹਦੇ ਗੁਣ ਗਾਈ ਜਾਓ, ਮਾਤਾ ਸਾਵਿਤਰੀ ਬਾਈ ਨੂੰ ਹੁਣ ਫਰਕ ਨਹੀਂ ਪੈਣਾ, ਫਰਕ ਤੁਹਾਨੂੰ ਪੈਣਾ ਹੈ। ਕਿਉਂਕਿ ਜਿਨ੍ਹਾਂ ਦੇ ਬੱਚਿਆਂ ਦੀ ਐਜੂਕੇਸ਼ਨ ਖਤਮ ਹੋ ਰਹੀ ਆ। ਆਹ ਸਾਡੀ ਬੇਟੀ ਡਾਕਟਰ ਬਣੀ ਆ, ਇਹ ਸਾਡੀ ਬੇਟੀ ਡਾਕਟਰ ਬਣੀ ਆ, ਤਾਂ ਡਾਕਟਰ ਕਿਹਦੀ ਬਦੌਲਤ ਬਣੀ ਆ? ਇਹ ਪੜ੍ਹ ਕੇ ਬਣੀ ਆ। ਲੇਕਿਨ ਅੱਜ ਜੇ ਕੋਈ ਡਾਕਟਰ ਬਣਾਉਣਾ ਹੋਏ ਤਾਂ ਲਗਭਗ 1 ਕਰੋੜ ਰੁਪਈਆ ਲੱਗਦਾ। ਕੀ ਜਿੰਨੇ ਅਸੀਂ ਲੋਕ ਇੱਥੇ ਬੈਠੇ ਆ, ਸਾਡੇ ਵਿੱਚ ਇਹ ਹੈਸੀਅਤ ਹੈ ਕਿ ਅਸੀਂ 1 ਕਰੋੜ ਰੁਪਈਆ ਲਾ ਕੇ ਆਪਣੇ ਬੱਚੇ ਨੂੰ ਅਸੀਂ ਜਿਹੜਾ ਉਹ ਪੜ੍ਹਾ ਸਕੀਏ? ਲੇਕਿਨ ਦੁੱਖ ਦੀ ਗੱਲ ਹੈ ਕਿ ਅਸੀਂ ਲੋਕ ਸਾਰਾ ਕੁਝ ਜਾਣਦੇ ਹੋਏ ਵੀ ਅੱਖਾਂ ਮੀਟ ਲੈਂਦੇ ਆ। ਅਸੀਂ ਜਿੰਨੇ ਵੀ ਲੋਕ ਬੈਠੇ ਆ, ਅਸੀਂ ਆਪਣੀ ਐਜੂਕੇਸ਼ਨ ਨੂੰ ਹਮੇਸ਼ਾ ਸ਼ਰਮਿੰਦਾ ਕਰਦੇ ਆ। ਆਹ ਬੱਚੇ ਬੈਠੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਆਪਾਂ ਪਾਣੀ ਜਿਹੜਾ ਆ ਪੀਂਦੇ ਆ, ਔਰ ਪਾਣੀ ਬਣਦਾ ਕਿੱਦਾਂ ਆ? ਪਾਣੀ ਦਾ ਫਾਰਮੂਲਾ ਕਿਸੇ ਬੱਚੇ ਨੂੰ ਪਤਾ ਹੈ ਕੀ ਹੁੰਦਾ? H2O। H2O ਕੀ ਆ? ਹਾਈਡਰੋਜਨ ਦੇ ਦੋ ਅਣੂ ਔਰ ਇੱਕ ਆਕਸੀਜਨ ਦਾ ਮਿਲ ਕੇ ਪਾਣੀ ਬਣਦਾ ਹੈ। ਲੇਕਿਨ ਅਸੀਂ ਆਪਣੀ ਉਸ ਐਜੂਕੇਸ਼ਨ ਨੂੰ ਉਸ ਵੇਲੇ ਸਭ ਤੋਂ ਵੱਧ ਸ਼ਰਮਿੰਦਾ ਕਰਦੇ ਹਾਂ ਜਦੋਂ ਅਸੀਂ ਇੱਕ ਪਾਣੀ ਨੂੰ ਦੇਵਤਾ ਮੰਨ ਕੇ ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਹਾਂ। ਅਸੀਂ ਇੱਕ ਦੇਵਤਾ ਮੰਨ ਕੇ ਉਹਦੀ ਪੂਜਾ ਸ਼ੁਰੂ ਕਰ ਦਿੰਦੇ ਹਾਂ। ਇੱਕ ਸੂਰਜ ਜਿਹੜਾ ਗੋਲਾ ਆ ਬਹੁਤ ਵੱਡਾ ਗੈਸਾਂ ਦਾ, ਔਰ ਇਹ ਸਾਇੰਸ ਦੇ ਵਾਲੇ ਸਟੂਡੈਂਟ ਜਿਹੜੇ ਆ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਲੇਕਿਨ ਜਦੋਂ ਉਸੇ ਸੂਰਜ ਨੂੰ ਅਸੀਂ ਸੱਤ ਘੋੜਿਆਂ ਦੇ ਰਥ ਦੇ ਪਿੱਛੇ ਬੈਠਾ ਕੋਈ ਦੇਵਤਾ ਮੰਨ ਲੈਂਦੇ ਆ, ਤਾਂ ਅਸੀਂ ਆਪਣੀ ਐਜੂਕੇਸ਼ਨ ਨੂੰ ਸ਼ਰਮਿੰਦਾ ਕਰਦੇ ਆ। ਇਸ ਕਰਕੇ ਸਾਥੀਓ, ਅੱਜ ਸਮੇਂ ਦੀ ਲੋੜ ਹੈ ਕਿ ਜੋ ਸਰਕਾਰਾਂ ਕਰ ਰਹੀਆਂ ਨੇ, ਉਸ ਸਰਕਾਰਾਂ ਦੀ ਜੋ ਕੰਮ ਹੋ ਰਹੇ ਨੇ, ਉਹਨਾਂ ਦੇ ਉੱਪਰ ਪੈਨੀ ਨਜ਼ਰ ਰੱਖੀਏ, ਕਿਉਂਕਿ ਦੇਸ਼ ਦੀ ਜਿਹੜੀ ਸੈਂਟਰ ਸਰਕਾਰ ਹੈ, ਉਹ ਤੁਹਾਡੀ ਐਜੂਕੇਸ਼ਨ ਖਤਮ ਕਰਨਾ ਚਾਹੁੰਦੀ ਆ। ਉਹ ਤੁਹਾਨੂੰ ਉਸੇ ਯੁੱਗ ਦੇ ਵਿੱਚ ਦੁਬਾਰਾ ਭੇਜਣਾ ਚਾਹੁੰਦੀ ਆ, ਜਿਸ ਯੁੱਗ ਦੇ ਵਿੱਚੋਂ ਮਹਾਤਮਾ ਜੋਤੀਰਾਓ ਫੂਲੇ, ਬਾਬਾ ਸਾਹਿਬ ਅੰਬੇਡਕਰ, ਮਾਤਾ ਸਾਵਿਤਰੀ ਬਾਈ ਫੂਲੇ ਵਰਗੇ ਮਹਾਨ ਕ੍ਰਾਂਤੀਕਾਰੀ ਜਿਹੜੇ ਆ ਤੁਹਾਨੂੰ ਕੱਢ ਕੇ ਲਿਆਏ ਨੇ। ਉਸੇ ਹੀ ਸਿਸਟਮ ਦੇ ਵਿੱਚ ਫਿਰ ਦੁਬਾਰਾ ਤੁਹਾਨੂੰ ਜਿਹੜੀ ਉਹ ਭੇਜਣਾ ਚਾਹੁੰਦੀ ਆ। ਸਮਾਂ ਬਹੁਤ ਹੋ ਗਿਆ। ਮੈਂ ਅੰਤ ਦੇ ਵਿੱਚ ਇੱਕ ਗੱਲ ਕਹਿ ਕੇ ਔਰ ਤੁਹਾਡੇ ਸਾਹਮਣੇ ਇੱਕ ਸਵਾਲ ਛੱਡ ਕੇ ਰਜ਼ਾ ਲੈ ਲੈਣੀ ਆ। ਇੱਕ ਪਾਕਿਸਤਾਨੀ ਇੱਕ ਸ਼ਾਇਰ ਆ, ਫੈਜ਼ ਅਹਿਮਦ ਫੈਜ਼, ਉਹਦੀ ਇੱਕ ਕਵਿਤਾ ਹੈ। ਉਹ ਕਹਿੰਦਾ, "जिस देश में माओं बहनों को अग़यार उठा कर ले जाएं।" ਅਗਿਆਰ ਦਾ ਮਤਲਬ ਆ ਗੈਰ ਲੋਕ। जिस देश में माओं बहनों को अग़यार उठा कर ले जाएं, जिस देश में कातिल गुंडों को अशराफ छुड़ा कर ले जाएं, जिस देश की कोर्ट कचहरी में इंसाफ टकों पर बिकता हो, जिस देश का मुंशी काजी भी मुजरिम से पूछ के लिखता हो, जिस देश के चप्पे चप्पे पर पुलिस के नाके होते हों, जिस देश के मंदिर मस्जिद में हर रोज धमाके होते हों, उस देश के हर एक लीडर को, उस देश के हर एक लीडर पर सवाल उठाना वाजिब है, उस देश के हर एक हाकिम को सूली पे चढ़ाना वाजिब है। ਕੀ ਇਹ ਪੰਜਾਬ 'ਚ ਹੋ ਰਿਹਾ? ਕੀ ਤੁਹਾਡੇ ਦੇਸ਼ 'ਚ ਨਹੀਂ ਹੋ ਰਿਹਾ? ਜੇ ਚੀਜ਼ਾਂ ਹੋ ਰਹੀਆਂ ਤਾਂ ਫਿਰ ਲੜਾਈ ਸਿੱਧੀ ਸਿੱਧੀ ਤੁਹਾਨੂੰ ਸਮਝ ਲੱਗਣੀ ਚਾਹੀਦੀ ਆ ਕਿ ਇਹ ਲੜਾਈ ਭਾਰਤ ਦੇ ਸੰਵਿਧਾਨ ਔਰ ਮਨੂ ਸਮ੍ਰਿਤੀ ਦੇ ਸੰਵਿਧਾਨ ਦੇ ਵਿੱਚ ਆ। ਔਰ ਤੁਹਾਡੀ ਇਹ ਡਿਊਟੀ ਬਣਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰੋ, ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ ਜੀ ਦੇ ਪੈਰੋਕਾਰੋ, ਮਾਤਾ ਸਾਵਿਤਰੀ ਬਾਈ ਫੂਲੇ ਜੀ ਦੇ ਨਾਂ ਤੇ ਜਨਮ ਦਿਨ ਮਨਾਉਣ ਦੇ ਲਈ ਇਕੱਠੇ ਹੋਏ ਸਾਥੀਓ, ਅੱਜ ਜੇ ਇਹੋ ਜਿਹੀ ਵਿਵਸਥਾ ਸਾਡੇ ਦੇਸ਼ ਦੀ ਹੈ ਤਾਂ ਸਾਨੂੰ ਉਹ ਸਰਕਾਰ ਜਿਹੜੀ ਆ ਦੀ ਜ਼ਰੂਰਤ ਹੈ ਜਿਹੜੀ ਬਾਬਾ ਸਾਹਿਬ ਅੰਬੇਡਕਰ ਦੇ ਕਾਂਸਟੀਟਿਊਸ਼ਨ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰੇ, ਜਿਹੜੀ ਤੁਹਾਡੀ ਸਿੱਖਿਆ ਔਰ ਤੁਹਾਡੀ ਸਿਹਤ ਨੂੰ ਸੁਨਿਸ਼ਚਿਤ ਕਰੇ ਕਿ ਤੁਹਾਨੂੰ ਅਸੀਂ ਸਿੱਖਿਆ ਚੰਗੀ ਔਰ ਚੰਗੀ ਸਿਹਤ ਜਿਹੜੀ ਆ ਉਹ ਦਵਾਂਗੇ। ਅਜਿਹੀ ਸਰਕਾਰ ਦੀ ਲੋੜ ਹੈ। ਔਰ ਇਹ ਤੁਹਾਡੇ ਤੋਂ ਆਸ ਕਰਦਾ ਹੋਇਆ ਮੈਂ ਰਜਾ ਚਾਹੁੰਦਾ ਕਿ ਅਸੀਂ ਸਿਰਫ ਤੇ ਸਿਰਫ ਮਾਤਾ ਦਾ ਜਨਮ ਦਿਨ ਨਾ ਮਨਾਈਏ, ਮਾਤਾ ਦੇ ਜਨਮ ਦਿਨ ਦੇ ਉੱਪਰ ਅਸੀਂ ਕੋਈ ਸਾਰਥਕ ਪ੍ਰਣ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਟਾਰਗੇਟ ਕੀ ਹੈ, ਕੀ ਅਸੀਂ ਬੱਚਿਆਂ ਦੀ ਐਜੂਕੇਸ਼ਨ ਬਚਾਉਣੀ ਹੈ ਜਾਂ ਅਸੀਂ ਬੱਚਿਆਂ ਨੂੰ ਫਿਰ ਉਹੀ ਗੁਲਾਮ ਬਣਾਉਣਾ ਹੈ। ਜੇ ਅਸੀਂ ਗੁਲਾਮ ਬਣਾਉਣਾ ਤਾਂ ਜਿਸ ਤਰ੍ਹਾਂ ਤੁਹਾਡਾ ਜੀਵਨ ਚੱਲ ਰਿਹਾ, ਇਹਨੂੰ ਚੱਲਦੇ ਰਹਿਣ ਦਿਓ। ਜੇ ਤੁਸੀਂ ਆਜ਼ਾਦੀ ਚਾਹੁੰਦੇ ਹੋ ਤਾਂ ਤੁਹਾਨੂੰ ਮਾਤਾ ਸਾਵਿਤਰੀ ਬਾਈ ਫੂਲੇ ਦੀ ਤਰ੍ਹਾਂ ਇਸ ਸਿਸਟਮ ਦਾ ਵਿਰੋਧ ਕਰਨਾ ਪਏਗਾ, ਆਪਣੇ ਬੱਚਿਆਂ ਦੀ ਐਜੂਕੇਸ਼ਨ ਜਿਹੜੀ ਆ ਉਹ ਸੁਨਿਸ਼ਚਿਤ ਕਰਨੀ ਪਏਗੀ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ, ਕਿਉਂਕਿ ਇਸ ਦੇਸ਼ ਦੇ ਵਿੱਚ ਜਦੋਂ ਕੋਈ ਸਮੱਸਿਆ ਸਾਨੂੰ ਆਉਂਦੀ ਆ ਤਾਂ ਅਸੀਂ ਲੋਕ ਹਮੇਸ਼ਾ ਕੀ ਕਰਦੇ ਆ ਕਿ ਕਿਸੇ ਪੰਡਤ ਕੋਲ ਤੁਰ ਪੈਂਦੇ ਆ। ਇੱਕ ਜੋਤੀਰਾਓ ਫੂਲੇ ਸਾਹਿਬ ਨੇ ਇੱਕ ਕਿਤਾਬ ਲਿਖੀ ਸੀ, ਨਾਟਕ ਲਿਖਿਆ ਸੀ, ਤ੍ਰਿਤੀਆ ਰਤਨ। ਤ੍ਰਿਤੀਆ ਰਤਨ ਦੇ ਵਿੱਚ ਇੱਕ ਬੰਦਾ ਜੋਤੀਰਾਓ ਫੂਲੇ ਸਾਹਿਬ ਕੋਲ ਆਉਂਦਾ ਔਰ ਉਹ ਫੂਲੇ ਸਾਹਿਬ ਨੂੰ ਕਹਿੰਦਾ ਹੈ ਕਿ ਮੇਰੇ ਸਿਰ ਤੇ ਕਰਜ਼ਾ ਬਹੁਤ ਹੈ, ਮੈਂ ਬਹੁਤ ਮਾੜੀ ਹਾਲਤ ਦੇ ਵਿੱਚ ਲੰਘ ਰਿਹਾ, ਤਾਂ ਮੈਨੂੰ ਕੋਈ ਇਲਾਜ ਦੱਸੋ। ਤਾਂ ਉਹ ਪੰਡਤ ਉਹਨੂੰ ਕਹਿੰਦਾ ਹੈ ਕਿ ਬੇਟਾ, ਤੇਰਾ ਸ਼ਨੀ ਜਿਹੜਾ ਆ ਉਹ ਸਹੀ ਜਗ੍ਹਾ ਨਹੀਂ ਆ, ਇਸ ਕਰਕੇ ਸ਼ਨੀ ਨੂੰ ਸਹੀ ਜਗ੍ਹਾ ਲਿਆਉਣ ਦੇ ਲਈ ਮੈਂ ਇੱਕ ਇਲਾਜ ਤੈਨੂੰ ਦੱਸਾਂਗਾ। ਉਹ ਕਹਿੰਦੇ, ਦੱਸੋ। ਉਹਨੇ ਕਿਹਾ, ਤੇਰੀ ਜੇਬ ਦੇ ਵਿੱਚ 1000 ਰੁਪਈਆ ਹੈ ਤਾਂ ਮੈਨੂੰ ਦੇ। ਤਾਂ ਉਸ ਬੰਦੇ ਨੇ ਕਿਹਾ ਕਿ ਪੰਡਤ ਜੀ, ਮੇਰੀ ਜੇਬ ਦੇ ਵਿੱਚ 1000 ਰੁਪਈਆ ਨਹੀਂ ਆ। ਉਹ ਕਹਿੰਦੇ, ਚੱਲ ਅੱਧਾ ਹੀ ਦੇ ਦੇ, 500 ਦੇ ਦੇ। ਉਹ ਕਹਿੰਦਾ, ਮੇਰੀ ਜੇਬ ਦੇ ਵਿੱਚ 500 ਰੁਪਈਆ ਵੀ ਨਹੀਂ ਆ। ਤਾਂ ਉਸ ਬੰਦੇ ਨੇ ਕਿਹਾ, ਪੰਡਤ ਨੇ ਕਹਿੰਦਾ, ਮੈਂ ਤੈਨੂੰ ਇੱਕ ਮੰਤਰ ਦਿੰਨਾ, ਕੁਛ ਨਾ ਕੁਛ ਤਾਂ ਦੇ ਮੈਨੂੰ, 100 ਰੁਪਈਆ ਦੇ। ਉਹਨੇ ਜੇਬ ਦੇ ਵਿੱਚ ਹੱਥ ਪਾਇਆ ਔਰ ਆਪਣੀਆਂ ਦੋਨੇ ਜੇਬਾਂ ਜਿਹੜੀਆਂ ਬਾਹਰ ਕੱਢ ਦਿੱਤੀਆਂ। ਇਹ ਮਹਾਤਮਾ ਜੋਤੀਰਾਓ ਫੂਲੇ ਨੇ ਗੱਲ ਲਿਖੀ ਹੈ, ਮੇਰੀ ਕਹੀ ਗੱਲ ਨਹੀਂ ਹੈ। ਤਾਂ ਜੋਤੀਰਾਓ ਫੂਲੇ ਲਿਖਦੇ ਨੇ, ਕਹਿੰਦੇ ਜਦ ਉਸ ਬੰਦੇ ਨੇ ਜੇਬ ਦੇ ਵਿੱਚੋਂ, ਆਪਣੀਆਂ ਜੇਬਾਂ ਦੇ ਵਿੱਚ ਹੱਥ ਮਾਰਿਆ ਔਰ ਜੇਬਾਂ ਬਾਹਰ ਕੱਢੀਆਂ, ਤਾਂ ਉਹਦੀ ਜੇਬ ਦੇ ਵਿੱਚੋਂ ਇੱਕ ਵੀ ਰੁਪਈਆ ਨਹੀਂ ਨਿਕਲਿਆ। ਔਰ ਉਹੀ ਪੰਡਿਤ ਉਹਨੂੰ ਕਹਿੰਦਾ ਕਿ ਬੇਟਾ, ਜੇ ਤੇਰੀ ਜੇਬ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਆ, ਤਾਂ ਜਾ, ਮੈਂ ਤੈਨੂੰ ਕਹਿੰਦਾ, ਸ਼ਨੀ ਤੇਰਾ ਕੁਝ ਵੀ ਵਿਗਾੜ ਨਹੀਂ ਸਕਦਾ। ਇਸ ਕਰਕੇ ਸਾਥੀਓ, ਮਾਤਾ ਸਾਵਿਤਰੀ ਬਾਈ ਫੂਲੇ ਦਾ ਜਨਮ ਦਿਨ ਮਨਾਉਣਾ ਤਾਂ ਸਾਰਥਕ ਆ ਜੇ ਅਸੀਂ ਉਹਨਾਂ ਦੀ ਗੱਲ ਤੇ ਅਮਲ ਕਰੀਏ, ਆਪਣੀ ਐਜੂਕੇਸ਼ਨ ਬਚਾਈਏ। ਉਹਨਾਂ ਨੇ 16 ਸਕੂਲ ਖੋਲ੍ਹੇ ਸੀ। ਅੱਜ ਬਹੁਤ ਵੱਡੀ ਚੇਨ ਚੱਲ ਰਹੀ ਹੈ ਸਕੂਲਾਂ ਦੀ। ਕੋਈ ਜੋਤੀਰਾਓ ਫੂਲੇ ਨੇ ਉਸ ਵੇਲੇ ਬਹੁਤ ਵੱਡਾ ਕੰਮ ਕੀਤਾ, ਲੇਕਿਨ ਅੱਜ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਬਹੁਤ ਵੱਡੀ ਚੇਨ ਚੱਲ ਰਹੀ ਹੋਊਗੀ ਸਕੂਲਾਂ ਦੀ, ਲੇਕਿਨ ਇੱਥੇ ਆਹ ਗਰੀਬ ਬੱਚਿਆਂ ਦੀ ਐਂਟਰੀ ਨਹੀਂ ਆ। ਤੁਹਾਡੀ ਐਂਟਰੀ ਕਿੱਥੇ ਆ? ਜਿਹੜੇ ਸਰਕਾਰ ਦੇ ਸਕੂਲ ਨੇ। ਔਰ ਸਰਕਾਰ ਇਹ ਚਾਹੁੰਦੀ ਹੈ ਕਿ ਸਕੂਲਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਏ, ਸਕੂਲ ਜਿਹੜੇ ਸਰਕਾਰੀ ਉਹ ਖਤਮ ਕਰ ਦਿੱਤੇ ਜਾਣ, ਜਿਹਦੀ ਬਦੌਲਤ ਸਾਡੇ ਜਿੰਨੇ ਵੀ ਤਕਰੀਬਨ ਮੈਕਸੀਮਮ ਜਿਹੜੇ ਮੇਰੀ ਉਮਰ ਦੇ ਲੋਕ ਨੇ, ਉਹ ਸਾਰੇ ਹੀ ਉਹਨਾਂ ਸਕੂਲਾਂ ਦੇ ਵਿੱਚ ਪੜ੍ਹੇ ਨੇ ਔਰ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਵੀ ਪਹੁੰਚੇ ਨੇ। ਅੱਜ ਜੇ ਉਹ ਐਜੂਕੇਸ਼ਨ ਬਚਾਉਣੀ ਆ ਤਾਂ ਤੁਹਾਨੂੰ ਉਸ ਸਿਸਟਮ ਨੂੰ ਸਮਝ ਕੇ ਉਸ ਸਿਸਟਮ ਨੂੰ ਖੁਦ ਬਣਾਉਣਾ ਪਏਗਾ। ਅੰਬੇਡਕਰੀ ਸਰਕਾਰਾਂ, ਜੋਤੀਰਾਓ ਫੂਲੇ ਦੇ ਵਿਚਾਰਾਂ ਤੇ ਚੱਲਣ ਵਾਲੀਆਂ ਸਰਕਾਰਾਂ ਸਾਨੂੰ ਚਾਹੀਦੀਆਂ ਨੇ, ਉਹਦੀ ਫੋਟੋ ਲਾਉਣ ਵਾਲੀਆਂ ਸਰਕਾਰਾਂ ਨਹੀਂ ਚਾਹੀਦੀਆਂ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਜੈ ਭੀਮ, ਜੈ ਭਾਰਤ, ਜੈ ਮਾਤਾ ਸਾਵਿਤਰੀ ਬਾਈ ਫੂਲੇ।
ਧੰਨਵਾਦ ਪ੍ਰਧਾਨ ਜੀ।